ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਅੱਜ ਆਪਣਾ ਦੂਸਰਾ, ਤਰੀਕ ਕਿੰਨੀ ਆ ਭਾਜੀ?
9 ਤਰੀਕ।
9 ਤਰੀਕ।
8ਵਾਂ ਮਹੀਨਾ।
8ਵਾਂ ਮਹੀਨਾ 2024। ਤੇ ਆਪਾਂ ਖੜ੍ਹੇ ਹਾਂ ਜੀ ਇਸ ਟਾਈਮ ਗਵਾਲੀਅਰ। 2 ਵਜੇ ਉੱਠ ਗਏ ਸੀ ਰਾਤ ਤੇ ਹੁਣ ਲੱਗੇ ਹਾਂ ਤਿਆਰ ਤਿਊਰ ਹੋ ਕੇ ਦਰਬਾਰ ਸਾਹਿਬ ਮੱਥਾ ਟੇਕਣ। ਤੇ ਜੁੜੇ ਰਹੋ ਆਪਣੇ ਨਾਲ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਜੀ। ਹੁਣ ਕਰਦੇ ਹਾਂ ਦਰਸ਼ਨ। ਇੱਧਰ ਦੀ ਆ ਜਾਓ।
ਕਰਮੀ ਕਰਮੀ ਹੋਇ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਹਣ ਪੰਚ ਪਰਵਾਨ, ਲਗੀ ਲੰਮਾ ਨਿਸ਼ਾਨ। ਪਕਾਈ ਫਿਰ ਪਾਈ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿਥੈ ਨਾਦ ਬਿਨੋਦ ਮੂੜ ਆਨੰਦ। ਸਰਬ ਖੰਡ ਕੀ ਬਾਣੀ ਰੂਪ, ਤਿਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆਂ ਗੱਲਾਂ ਕਥੀਆਂ ਨਾ ਜਾਈ, ਜੇ ਕੋ ਕਹੈ ਪਿਛੈ ਪਛਤਾਈ। ਤਿਥੈ ਘੜੀਐ ਸੁਰਤ ਮਤ ਮਨ ਬੁੱਧ, ਤਿਥੈ ਘੜੀਐ ਸੁਰਾ ਸੁਰਾਂ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿਥੈ ਹੋਰ ਨ ਕੋਈ ਹੋਰ। ਤਿਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿਥੈ ਸੀਤੋ ਸੀਤਾ ਮਹਿਮਾ ਮਾਹੀ, ਤਾ ਕੀ ਰੂਪ ਨਾ ਕਥਨੇ ਜਾਹੀ। ਨਾ ਉਹੀ ਮਰਹਿ ਨਾ ਠਾਕੇ ਜਾਹੀ, ਜਿਨ ਕੈ ਰਾਮ ਵਸੈ ਮਨ ਮਾਹੀ। ਤਿਥੈ ਭਗਤ ਵਸੈ ਕੀ ਲੋਅ, ਕਰਹਿ ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿਥੈ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥੈ ਤਾ ਅੰਤ ਨ ਅੰਤ। ਤਿਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਾ ਤੋ ਬਾਹਾਰਾ ਧੀਰਜ ਸੁਨਿਆਰ, ਹਰਨ ਮਤ ਵੇਦ ਹਥਿਆਰ। ਭਉ ਖਲਾਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਨਿਰੰਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਛਪੈ ਛੰਦ ਤਵ ਪ੍ਰਸਾਦ।
ਚੱਕਰ ਜੀ ਗਿਆਨ ਬਲਨ ਜਾਦਰ ਪਾਦ।
ਇਹ ਸ਼ਾਸਤਰ ਮਹਾਰਾਜ ਜੀ ਦੇ ਆ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਕਰੋ ਦਰਸ਼ਨ ਜੀ।
ਆਦ ਅਸੀਲ। ਦੇਸ਼ ਔਰ ਰੂਪ ਨਾਦ ਜਤਰ ਪਤਰ ਸਾਰੀ ਸਾ ਹੋਈ ਫੈਲ ਹੁੰਦਾ। ਨਾਮ ਕਾਮ ਹੀ ਪੇਖਤ ਧਾਮ ਮਹਿ ਜਾਈ ਸਰਬ ਸਰਬ ਨਾਨਕ ਸੁਣੈ। ਜੁਗਤ ਵਰਣੈ ਕੇ ਵਿਭੂਤ ਕਰਨੈ ਕੇ ਰਾਜਨ ਪ੍ਰਵਾਹੈ ਕੇ ਧਰਮੰ ਧੁਜਾ ਕੇ ਸੂਖ ਕਰਨੈ ਕੇ ਸਰਬਾਇਆ ਭਰਨੈ। ਕੇ ਜਗਤੰ ਕ੍ਰਿਤੀ ਹੈ ਕੇ ਛਤਰੰ ਛਤਰੀ ਹੈ ਕੇ ਬ੍ਰਹਮੰ ਸਰੂਪੈ ਕੇ ਅਨੁਭਉ ਅਨੂਪੈ। ਕੇ ਆਦਿ ਅਦੇਵ ਹੈ ਕੇ ਆਪ ਅਭੇਵ ਹੈ ਕੇ ਚਿਤਰੰ ਬੇਹੀਨੈ ਕੇ ਕੈ ਅਧੀਨੈ। ਕੇ ਰੋਜੀ ਰਜਾ ਕੈ ਰਹੀ ਮੈਂ ਰਿਹਾ ਕੈ। ਕੇ ਪਾਕ ਬੇਐਬ ਹੈ ਕੇ ਗੈਬੁਲ ਗੈਬ ਹੈ ਕੇ ਫੁੱਲ ਗੁਨਾਹ ਹੈ ਕੇ ਸ਼ਾਹਨ ਸ਼ਾਹ ਹੈ। ਕੇ ਕਾਰਨ।
ਲਓ ਜੀ, ਮੱਥਾ ਟੇਕਣ ਤੋਂ ਬਾਅਦ ਆਪਾਂ ਕਰ ਲਈ ਪੈਕਿੰਗ। ਆਹ ਆਪਣਾ ਰੂਮ ਸੀ ਤੇ ਹੁਣ ਆਪਾਂ ਚੱਲੇ ਆਂ। ਸਾਫ ਸਫਾਈ ਕਰਕੇ ਗੱਡੀ 'ਚ ਸਮਾਨ ਸਮੂਨ ਪੈਕ ਕਰ ਲਈਏ ਹੁਣ। ਲਓ ਜੀ, ਆਪਣੀ ਪੈਕਿੰਗ ਹੋ ਗਈ ਆ, ਗੱਡੀ 'ਚ ਸਮਾਨ ਕਰ ਲਿਆ ਪੈਕ ਤੇ ਹੁਣ ਲੱਗੇ ਆ ਚਾਲਾ ਪਾਉਣ ਅੱਗੇ ਨੂੰ। ਹਾਂਜੀ, ਇੱਕ ਬੰਦਾ ਐਡ ਹੋਰ ਹੋਣਾ, ਉਹ ਕੱਲ੍ਹ ਨੂੰ ਦੱਸਾਂਗੇ ਮੌਕੇ ਤੇ ਵੀ ਕਿਹੜਾ ਬੰਦਾ, ਕਿੱਦਾਂ ਸਬੱਬ ਬਣਿਆ ਉਹਦਾ। ਬਹੁਤ ਦੂਰੋਂ ਆ ਰਿਹਾ ਬੰਦਾ ਸਪੈਸ਼ਲ ਯਾਤਰਾ ਲਈ। 15,000 ਕਿਲੋਮੀਟਰ ਹੈਗਾ ਹੀ ਆ ਨਾ, 15-16,000 ਕਿਲੋਮੀਟਰ ਤੋਂ ਆ ਰਿਹਾ ਬੰਦਾ।
ਨਹੀਂ ਨਹੀਂ, ਜ਼ਿਆਦਾ।
ਜ਼ਿਆਦਾ ਹੈ?
60-65 ਹਜ਼ਾਰ ਕਿਲੋਮੀਟਰ।
ਨਹੀਂ ਨਹੀਂ, 60-65 ਉਹ ਨਹੀਂ, ਹੋਰ ਨਾ ਕੁਛ ਕਹਿ ਦੀਂ ਬਾਬਾ। 15,000 ਕਿਲੋਮੀਟਰ ਹੀ ਆ।
ਨਹੀਂ ਨਹੀਂ, ਜ਼ਿਆਦਾ।
ਉਹ ਨਹੀਂ ਭਰਾ, 15 ਹੀ ਆ।
ਕਰ ਲੈਂਦੇ
ਸਰਚ ਮਾਰ ਲਓ ਹੁਣੀ, ਕਿਹੜੀ ਗੱਲ ਆ।
ਨਹੀਂ, ਜਹਾਜ਼ 'ਚ।
ਚਲੋ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀਂ। ਇੱਧਰੋਂ ਅਸੀਂ ਚਾਲਾ ਪਾ ਤਾ ਤੇ ਉੱਧਰੋਂ ਮੁੰਡੇ ਨੇ ਕੈਨੇਡਾ ਦਾ ਚਾਲਾ ਪਾ ਤਾ।
ਉਹ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ।
ਉਹ ਦੱਸਾਂਗੇ ਵੀ ਕੌਣ ਆ ਰਿਹਾ।
ਬਾਕੀ ਆਏ ਤੇ ਪਤਾ ਲੱਗਣਾ, ਪਤਾ ਕੁੱਖ ਨਹੀਂ ਉਹ।
ਨਹੀਂ, 10:30 ਫਲਾਈਟ ਆ ਉਹਦੀ।
ਠੀਕ ਹੈ।
7:30 ਹੋ ਗਏ ਉੱਥੇ।
ਆਹੋ, ਚਲੋ ਏਦਾਂ ਤਾਂ ਕਹਿ ਨਹੀਂ ਸਕਦਾ ਵੀ।
रहने के डालें।
बस ये करिए, बस डुलना ही है ना। रहने दो। कितना हो गया? 3500। बस ठीक है।
ਕਿੰਨੇ ਹੋ ਗਏ? 3500 ਦਾ। 3500।
ਇਹ ਕਿਲ੍ਹਾ ਹੈਗਾ ਜੀ ਵੀਰ ਸਿੰਘ ਦਾ ਅਤੇ ਆਪਾਂ ਇੱਥੇ ਅਰਲੀ ਮੋਰਨਿੰਗ ਪਹੁੰਚ ਗਏ ਸੀ, ਕਿਲ੍ਹਾ ਸੀਗਾ ਬੰਦ। ਸੋ ਮੈਂ ਪਹਿਲਾਂ ਵੈਸੇ ਅੰਦਰੋਂ ਘੁੰਮਿਆ ਆਇਆ, ਇਹ ਕਿਲ੍ਹਾ ਸਾਰਾ ਦੇਖਿਆ ਆ ਆਪਾਂ, ਤਾਂ ਕਰਕੇ ਆਪਾਂ ਫਿਰ ਰੁਕੇ ਨਹੀਂ, ਆਪਾਂ ਫਿਰ ਚੱਲ ਪਏ ਇੱਥੋਂ ਬਾਹਰੋਂ ਫੋਟੋਆਂ ਖਿੱਚ ਕੇ। ਉਸ ਤੋਂ ਬਾਅਦ ਘੰਟੇ ਕੁ ਦੀ ਡਰਾਈਵ ਕਰਕੇ ਤਾਂ ਮੁੜ ਕੇ ਸਾਨੂੰ ਆਹ ਵਿਊ ਬਹੁਤ ਸੋਹਣਾ ਮਿਲਿਆ, ਦੋਨੇ ਸਾਈਡਾਂ ਰੋਡ 'ਤੇ ਪਾਣੀ ਸੀਗਾ ਅਤੇ ਫਿਰ ਆਪਾਂ ਇੱਥੇ ਗੱਡੀ ਸਾਈਡ 'ਤੇ ਲਾ ਕੇ ਫੋਟੋਆਂ ਖਿੱਚੀਆਂ। ਇਹ ਝਾਂਸੀ ਤੋਂ ਜਦੋਂ ਆਪਾਂ ਜਾਂਦੇ ਹਾਂ ਨੰਦੇੜ ਸਾਹਿਬ ਵੱਲ ਨੂੰ, ਇਹ ਰਸਤੇ ਦੇ ਵਿੱਚ ਆਉਂਦਾ ਇਹ। ਅਤੇ ਬਹੁਤ ਸੋਹਣਾ ਮਾਹੌਲ ਸੀ, ਸੋਹਣਾ ਵੈਦਰ ਸੀਗਾ। ਆਪਾਂ ਇੱਥੇ ਫੋਟੋ ਸ਼ੂਟ ਕੀਤਾ ਆਪਣਾ ਅਤੇ ਫਿਰ ਅਸੀਂ ਅੱਗੇ ਨੂੰ ਚੱਲ ਪਏ। ਤੁਸੀਂ ਵਿਊ ਚੈੱਕ ਕਰ ਸਕਦੇ ਆ ਕਿੰਨਾ ਸੋਹਣਾ ਲੱਗਦਾ।
ਟਾਇਰ ਹੋ ਗਿਆ ਆਪਣਾ ਪੈਂਚਰ, ਕਿੱਲ ਜਿਹੀ ਲੱਗ ਗਈ ਸੀਗੀ। ਇਹ ਹੁਣ ਲੱਗੇ ਆ ਰਿਪੇਅਰ ਕਰਾਉਣ ਇੱਥੇ।
ਪਾਣੀ ਵੀ ਰੱਖ ਦੇ।
ਆ ਸਰਵਿਸ ਰੋਡ ਆ, ਟਰੱਕਾਂ ਵਾਲਿਆਂ ਲਈ ਸਰਵਿਸ ਏਰੀਆ ਬਣਿਆ ਇੱਥੇ ਸਾਈਡ ਤੇ।
कितना दिखा दी भाई?
ਹੈਂ?
कितना लंबा दिखता है?
ਲੰਬਾ ਬਹੁਤ ਦਿਖਦਾ। ਸਹੀ ਆ।
हाँ राजू।
ਇਹ ਭਾਈ ਦੀ ਵੀ ਫੋਟੋ ਲੈ ਵਿੱਚ।
ਆ ਲੈ ਲੈ ਬੰਦੇ ਆਪਣੇ ਸਾਰੇ ਹੀ ਇਹ।
लाल भी तो ले लिए। नहीं है,
ਇਹ ਮੁੰਡੇ ਆਪਣਾ ਪੈਂਚਰ ਲੱਗਿਆ ਲਾਉਣ। ਉਹ ਗਰੀਸ ਗੰਨ ਚੱਕੀ ਫਿਰਦਾ। ਇੱਧਰ ਆ ਰੀਫਰ ਚੱਲ ਰਿਹਾ ਟਰੱਕ 'ਚ। ਲੋਕੇਸ਼ਨ ਵੀ ਵਧੀਆ ਆ ਤੇ ਵੈਦਰ ਵੀ ਬਹੁਤ ਸੋਹਣਾ ਆ। ਪਹਾੜੀ ਇਲਾਕਾ ਆ ਸਾਰਾ, ਠੰਡਾ ਏਰੀਆ, ਮੀਂਹ ਪੈ ਕੇ ਹਟਿਆ। ਐਨ ਵਧੀਆ ਘੈਂਟ ਆ ਘੁੰਮਣ ਫਿਰਨ ਨੂੰ। ਪਰ ਇੱਕ ਚੀਜ਼ ਦੀ ਬਹੁਤ ਭੈੜ ਆ ਇੱਥੇ, ਆਹ ਥਾਂ ਥਾਂ 'ਤੇ ਗਾਈਆਂ ਜਿਹੀਆਂ ਬੈਠੀਆਂ ਰੋਡ ਦੇ ਗੱਭੇ, ਉਹ ਦਿਖ ਰਹੀਆਂ ਹੋਣੀਆਂ ਤੁਹਾਨੂੰ ਵਿੱਚ। ਇਹ ਨਾ ਤਾਂ ਉੱਠਦੀਆਂ ਇਹ ਗੱਡੀਆਂ 'ਤੇ, ਵਿੱਚ ਮਰੀਆਂ ਵੀ ਦੇਖੀਆਂ ਉੱਦਾਂ ਤਾਂ। ਤੇ ਇਹ ਲੋਕਾਂ ਨੇ ਖੁੱਲ੍ਹੀਆਂ ਛੱਡੀਆਂ, ਪਤਾ ਨਹੀਂ ਕਾਹਤੋਂ, ਵੀ ਤੁਸੀਂ ਆਪਦਾ ਪਸ਼ੂ ਸਾਂਭ ਕੇ ਰੱਖੋ ਘਰੇ। ਆਪਾਂ ਹੁਣ ਗੱਡੀ ਲਾ ਲਈ ਸਾਈਡ 'ਤੇ, ਭੁੱਖ ਗਈ ਸੀ ਲੱਗ। ਤੇ ਇੱਧਰ ਲੱਗੇ ਆ ਚਾਹ ਬਣਾਉਣ ਲੱਗੇ, ਕੌਫੀ?
ਚਾਹ ਜੀ।
ਚਾਹ ਲੱਗੇ ਬਣਾਉਣ। ਤੇ ਇੱਧਰ ਸੈਂਡਵਿਚ ਦੀ ਤਿਆਰੀ ਕਰ ਰਿਹਾ ਚੋਬਰ। ਬਾਬਾ ਜੀ, ਵਧੀਆ ਜਿਹਾ ਬਣਾਇਓ ਸੈਂਡਵਿਚ।
ਵਧੀਆ ਹੀ ਬਣੂਗੇ ਜੀ, ਵਧੀਆ ਹੀ। ਤੁਸੀਂ ਇੱਕ ਵਾਰ ਖਾਓਗੇ ਤਾਂ ਵਾਰ-ਵਾਰ ਮੰਗੋਗੇ।
ਕੀ ਮੰਗੋਗੇ?
ਸੈਂਡਵਿਚ।
ਠੀਕ ਹੈ ਜੀ। ਤੈਨੂੰ ਕੀ ਚਾਹੀਦਾ? ਚਮਚਾ ਦੇਣੀ ਤੂੰ ਕਿੱਥੇ ਆ?
ਉਹ ਇਹਦੇ ਵਿੱਚ ਹੀ ਪਿਆ ਵਾ ਲਿਫਾਫਿਆਂ 'ਚ।
ਆ ਬਰੈਡਾਂ ਲਿਆਂਦੀਆਂ ਆਪਾਂ ਨਾਲ ਤੇ ਹੁਣ ਲੱਗੇ ਕਾਰਵਾਈ ਪਾਉਣ। ਮਿਲਦੇ ਆ ਸੈਂਡਵਿਚ ਖਾ ਕੇ। ਜਦ ਤੱਕ ਤੁਹਾਨੂੰ ਲੋਕੇਸ਼ਨ ਦਿਖਾ ਦਿੰਦੇ ਆ। ਇੱਦਾਂ ਲਾਈਓ ਸਾਈਡ ਤੇ।
ਆ ਪੱਤੀ ਠੀਕ ਹੈ ਨਹੀਂ ਕਿ ਹੋਰ?
ਹੋਰ ਓਕੇ ਭਾਜੀ।
ਸਿੱਟਾ ਦੁੱਧ ਫਿਰ?
ਹੈਲੋ।
ਦੁੱਧ ਸਿੱਟਾ ਫਿਰ?
ਦੁੱਧ ਪਾਉਣਾ ਹੀ ਪੈਣਾ ਭਾਜੀ, ਬਾ ਬਥੇਰਾ ਉਬਾਲਾ ਆ ਗਿਆ। ਇੱਧਰ ਸਮਾਨ ਗੱਡੀ 'ਚ ਪੂਰਾ ਰੱਖਿਆ ਤਿਆਰ ਬਰ ਤਿਆਰ, ਤੇ ਸੌਦਾ ਸਾਡਾ ਰੈਡੀ ਹੋ ਚੱਲਾ ਖਾਣ ਪੀਣ ਦਾ। ਉਹਦਾ ਭਾਜੀ।
ਪਾਉਣੀ ਨਹੀਂ ਹੈਗੀ ਯਾਰ ਆਪਣੇ।
ਕੋਈ ਨਹੀਂ, ਇਹਦੀ ਪਾ ਦਿਓ, ਕੋਈ ਚੱਕਰ ਨਹੀਂ, ਪੌਣੀ ਰਸਤੇ 'ਚੋਂ ਲੈ ਲਾਂਗੇ। ਇੱਧਰ ਚਾਹ ਆਪਣੀ ਰੈਡੀ ਆ ਤੇ ਇੱਧਰ ਵੀ ਐਨ ਮੁੰਡੇ ਪ੍ਰੋਗਰਾਮ ਰੈਡੀ ਕਰੀ ਜਾਂਦੇ ਆ।
ਚੱਲ ਛੱਡ, ਬਸ ਹੋ ਗਿਆ, ਹੋਰ ਨਾ ਪਾਈਂ।
ਇੱਕ ਤਾਂ ਰਹਿ ਗਿਆ ਹੁਣ।
ਓਏ ਉਹ ਕਿੱਥੇ ਆ? ਅੱਛਾ, ਇਹਦੇ ਵਿੱਚ ਪਾ ਬਣਾ ਦੇ।
ਐਨ ਤਿਆਰ ਹੋਇਆ ਕੰਮ।
ਹੋਰ ਹੋਰ ਪੂਰਾ ਸੈੱਟ ਹੈ ਆਪਣਾ।
ਇਹਦੇ ਉੱਤੇ ਗੈਸ ਉੱਤੇ ਕਰਕੇ ਗਰਮ
ਵਾਹ, ਇਦਾਂ ਨਜ਼ਾਰਾ ਆਉਂਦਾ ਨਾ ਕੰਮ ਕਰਨੇ ਦਾ। ਹਾਂਜੀ।
ਪਾਪੜ ਉੱਤੇ ਗੈਸ ਉੱਤੇ ਗਰਮ ਕਰ ਦਵਾਂ?
ਪਾਪੜ ਹੋਰ ਗੈਸ ਤੇ ਇੱਦੀ ਗਰਮ ਕਰਨੇ ਆਪਾਂ।
ਭਾਜੀ, ਆ ਫਰਾਈ ਪੈਨ।
ਨਹੀਂ, ਫਰਾਈ ਪੈਨ 'ਚ ਕਰ ਲੈਂਦੇ ਗਰਮ, ਕੋਈ ਚੱਕਰ
ਤਾਂ ਉਹ ਲੱਗ ਗਿਆ ਇਹਨੂੰ।
ਉਹ ਤੋਂ ਬਾਅਦ ਕਰ ਲੈਂਦੇ ਫੇਰ। ਕਿਹਦੀ ਕੀ ਕਰ ਲਈਏ? ਇੱਦੀ ਕਰ ਲਓ ਭਾਜੀ, ਚੱਕੋ, ਇੱਦੀ ਕਰ ਲੈਂਦੇ, ਕੋਈ ਨਹੀਂ।
ਇਦਾਂ ਹੋ ਜਾਂਦੇ ਹੁੰਦੇ ਆ?
ਹੋਰ ਹੋਰ।
ਇੱਕ ਕਰ ਲਓ।
ਲੋ ਜੀ, ਆਪਾਂ ਆਪਣਾ ਬ੍ਰੇਕਫਾਸਟ ਕਰ ਲਿਆ ਡਨ, ਸਾਫ ਸਫਾਈ ਦਿੱਤੀ ਕਰ, ਕੋਈ ਵੀ ਗੰਦ ਨਹੀਂ ਪਾਇਆ ਆਪਾਂ। ਸਾਰਾ ਗੰਦ ਮੰਦ ਆਪਣਾ ਸਮਾਨ ਜੋ ਵੀ ਸੀਗਾ ਘਰ ਵਿੱਚ, ਉਹ ਆਪਾਂ ਗੱਡੀ 'ਚ ਰੱਖ ਲਿਆ ਲਿਫਾਫੇ 'ਚ ਪੈਕ ਕਰਕੇ। ਤੇ ਟਾਈਮ ਹੋਇਆ ਹੈਗਾ ਜੀ 9:45 ਸਵੇਰ ਦੇ, ਤੇ ਹੁਣ ਆਪਾਂ ਲੱਗੇ ਆ ਅੱਗੇ ਵੱਲ ਨੂੰ ਵਧਣ। ਮਿਲਦੇ ਆ ਜੀ। ਅਸੀਂ ਹੈਗੇ ਆ ਜੀ ਐਮਪੀ ਦੇ ਜੰਗਲਾਂ ਦੇ ਵਿੱਚ। ਆਹ ਦੋਨੀ ਸਾਈਡਾਂ ਤੇ ਜੰਗਲ ਆ, ਫੈਂਸ ਕੀਤੀ ਆ ਉਹਨਾਂ ਨੇ ਤਾਂ ਕਿ ਕੋਈ ਜਾਨਵਰ ਜੂਨਵਰ ਰੋਡ ਦੇ ਉੱਤੇ ਨਾ ਆ ਜਾਏ। ਤੇ ਨਾਗਪੁਰ ਇੱਥੋਂ ਹੈਗਾ 100 ਕਿਲੋਮੀਟਰ। ਆਹ ਦੋਨੀ ਸਾਈਡਾਂ ਤੇ ਜੰਗਲ ਹੀ ਜੰਗਲ ਆ। ਆਹ ਕੰਮ ਵਧੀਆ ਕੀਤਾ ਇਹਨਾਂ ਨੇ ਫੈਂਸ ਕਰਕੇ ਵੀ ਜਾਨਵਰ ਨਾ ਕੋਈ ਉੱਤੇ ਰੋਡ ਦੇ ਉੱਤੇ ਆਵੇ।
ਸੇਫਟੀ ਪੂਰੀ ਹੈ ਜਾਨਵਰਾਂ ਦੀ।
ਸੇਫਟੀ ਪੂਰੀ ਆ ਉਹ। ਬਾਕੀ ਦੇਖਦੇ ਆ, ਜੇ ਕਿਤੇ ਜਗ੍ਹਾ ਹੋਈ ਤਾਂ ਡਰੋਨ ਸ਼ਾਟ ਵੀ ਲਾਵਾਂਗੇ।
ਉਹ ਇੱਥੇ ਰੇਂਜ ਹੀ ਉੱਡ ਗਈ ਸੀਗੀ। ਆਹੋ, ਜੰਗਲ ਜਿਹਾ ਚ ਆ ਗਿਆ, ਰੇਂਜ ਹੀ ਉੱਡ ਗਈ ਸੀਗੀ। ਆਹ ਹੁਣ ਮਾੜੀ ਜਿਹੀ।
ਨਾਗਪੁਰ ਕਰ ਦਿੱਤਾ ਕ੍ਰਾਸ ਤੇ ਰੋਡ ਦੇਖੋ ਕਿੰਨੇ ਸੋਹਣੇ ਆ। ਆਹ ਗੋਲ ਜਿਹਾ ਚੌਂਕ ਆ, ਬਹੁਤ ਹੀ ਸੋਹਣਾ ਚੌਂਕ ਆ ਇਹ। ਲਾਈਟਾਂ ਲੂਟਾਂ ਲੱਗੀਆਂ ਪ੍ਰੋਪਰ। ਆਹ ਚੱਲ ਗਿਆ ਮੁੰਬਈ ਨੂੰ ਰਸਤਾ।
ਰੋਡ ਬਹੁਤ ਸੋਹਣੇ ਬਣਾ ਦਿੱਤੇ ਆ ਹੁਣ ਇੱਧਰ ਤਾਂ ਉਹਨਾਂ ਨੇ, ਜਾਂਦੀਆਂ ਗੱਡੀਆਂ ਟਾਪੋ ਟਾਪ। ਆਪਾਂ ਨੰਦੇੜ ਸਾਹਿਬ ਪਹੁੰਚ ਗਏ ਆ ਤੇ ਰਾਤ ਦੇ 12:45 ਹੋ ਗਏ ਤਾਂ ਦੁਨੀਆ ਹਾਲੇ ਵੀ ਇੱਦੀ ਤੁਰੀ ਫਿਰਦੀ। ਆਹ ਦੇਖੋ ਮਾਰਕੀਟ ਪੂਰੀ ਖੁੱਲ੍ਹੀ ਆ, ਉਧਰ ਮੈਡੀਕਲ ਸਟੋਰ ਵੀ ਖੁੱਲ੍ਹਾ ਆ, ਸਾਡਾ ਬੰਦਾ ਦਵਾਈ ਲੈਣ ਗਿਆ। ਲੋਕੀ ਤੁਰੇ ਫਿਰਦੇ ਰਾਤ ਨੂੰ, ਇਹ ਨਹੀਂ ਸਮਝ ਲੱਗੀ ਵੀ ਰਾਤ ਨੂੰ ਕਦੋਂ ਖੋਲ੍ਹ ਕੇ ਰੱਖਦੇ ਆ। ਬੈਂਕਾਂ ਬੂੰਕਾਂ ਹੀ, ATM ਵੀ ਖੁੱਲ੍ਹੇ ਆ,
ਉਹ ਟੁੱਟੇ 5 ਰੁਪਏ ਹੈਗੇ ਆ।
ਆ ਵੀ ਖੁੱਲ੍ਹੇ ਆ।
ਉਹ ਟਿਊਬਾਂ ਨਹੀਂ ਦੇਈ ਜਾਂਦਾ, ਮੈਂ ਕਿਹਾ ਤੂੰ ਖੁਰਾਕ ਦੇ ਯਾਰ।
ਟਿਊਬ ਵੀ ਲਿਆ ਵਧੀਆ ਹੁੰਦੀ ਲਾਉਣ ਨੂੰ। ਆਪਾਂ ਪਹੁੰਚ ਗਏ ਜੀ ਤਖਤ ਸ੍ਰੀ ਹਜ਼ੂਰ ਸਾਹਿਬ।
ਟਾਈਮ ਦੱਸ ਦੇ ਕੀ ਹੋਇਆ।
ਟਾਈਮ ਰਾਤ ਦਾ ਵੱਜ ਗਿਆ ਜੀ 1,
54 12।
12:54 ਹੋ ਗਿਆ। ਸੋ ਹੁਣ ਆਪਾਂ ਚੱਲੇ ਆ
ਮੇਨ ਗੇਟ ਤਾਂ ਆਹੀ ਉਧਰ ਵਾਲਾ ਨਾ।
ਆਹੋ।
ਰੂਮ ਲੈਣ, ਤੇ ਬਾਕੀ ਕਰਦੇ ਹਾਂ ਸਵੇਰ ਨੂੰ ਦਰਸ਼ਨ ਮੇਲੇ।
ਨਹੀਂ ਨਹੀਂ, ਉੱਧਰ ਵੀ ਐਂਟਰੀ ਕਰਦੇ।
ਮੀਂਹ ਚੰਗਾ ਪੈ ਕੇ ਹਟਿਆ ਹੁਣੇ,
ਨਹੀਂ, ਇੱਥੇ ਸ਼ਬਦ ਸ਼ਬਦ ਲਾ ਦੇਣੇ।
ਪਾਣੀ ਪੂਣੀ ਹੋਇਆ ਕਾਫੀ ਖੜਾ ਟੋਇਆਂ ਟੋਇਆਂ ਜਿੱਥੇ। ਉੱਦਾਂ ਵੀ ਇੱਥੇ ਹੁਣ ਡੇਲੀ ਮੀਂਹ ਪੈ ਰਿਹਾ ਆ। ਆਹੀ ਆ ਭਾਜੀ ਗੇਟ ਨੰਬਰ 2 ਆ ਨਾ, ਆਪਾਂ ਇਹਦੇ ਸਾਹਮਣੇ ਜਾਣਾ ਸਰਾਂ 'ਚ।
ਨਹੀਂ, ਆਪਾਂ ਜਾਈ ਜਾਣ ਦੇ ਸਿੱਧਾ।
ਨਹੀਂ ਆਪਾਂ ਇੱਥੇ ਨਹੀਂ, NRI ਸਰਾਏ ਦੇ ਅੰਦਰ ਨਹੀਂ ਹੈਗੇ।
ਅੰਦਰ ਹੀ ਆਪਾਂ, ਪਰ ਉੱਥੇ ਮਿਲਣਾ ਹੀ ਨਹੀਂ ਆਪਾਂ ਨੂੰ ਕਮਰਾ। ਸਿੱਧਾ ਹੀ ਜਾਣ ਦੇ, ਇੱਥੇ ਨਹੀਂ ਆ, ਅਗਲੇ ਹੋ ਜਾਣਾ।
ਟਰਾਈ ਪਤਾ ਕਰ ਲੈਣੇ, ਸ਼ਾਇਦ ਮਿਲ ਜਵੇ।
ਨਹੀਂ ਮਿਲਣਾ।
ਇੱਥੇ ਨਹੀਂ ਮਿਲਣਾ।
ਆਹ ਸੰਗਤ ਬਹਿ ਵੀ ਗਈ,
ਸੰਗਤ ਦੇਖੋ ਜੀ ਕਿੱਦਾਂ ਉੱਠ ਕੇ ਸਵੇਰੇ ਬੈਠੇ ਆ।
ਸੰਗਤ ਬਹਿ ਵੀ ਗਈ ਹੈ। ਗਾਗਰ ਵੀ ਆ NRI ਸਰਾ ਆ ਹੈ।
ਪਤਾ ਕਰ ਲਈਏ ਇੱਕ ਵਾਰ।
ਨਹੀਂ ਮਿਲਣਾ। ਤੂੰ ਇੱਥੋਂ ਐ ਨੂੰ ਮੁੜਨਾ, ਐ ਨੂੰ ਐ।
ਨਾਲ ਸੰਗਤ ਬੈਠੀ, ਉਹਨੂੰ ਕਹਿੰਦਾ ਮੈਂ ਬਣਾ ਵੀਡੀਓ ਸੰਗਤ ਦੀ।
ਹੈਂ?
ਇਹਨੂੰ ਜਾਣਦੇ ਆ।
ਹੂੰ ਹੂੰ ਐਵੇਂ ਮੋਹ ਨੂੰ ਹੋਣ ਡਿਆ ਦੱਸ।
ਉਹ ਤੇ ਯਾਰ ਹੁਸ਼ਿਆਰੀ ਬਹੁਤ।
ਮੈਂ ਵੀ ਸਾਨੂੰ ਪਤਾ ਨਹੀਂ ਕਿਤੇ।
ਉਹ ਉੱਥੇ ਅੱਗੇ ਆ ਮੋਰੇ ਸਰਾਂ ਹੈ।
ਥੱਪੜ ਮਾਰੇ ਮਾਰ ਅੰਦਰ ਥੱਪੜ ਮਾਰੇ ਮਾਰ ਉੱਧਰ ਘੋੜੇ ਵਾਲੀ ਸਟਿੱਕ ਜੀ ਮਾਰਨੀ ਮੈਂ।
ਹੈਂ,
ਇੱਥੇ ਨਾ
ਹੁਣ ਆਪਾਂ ਸਰਾਂ 'ਚ ਕਰਦੇ ਹਾਂ ਪਤਾ ਜੀ ਕਮਰੇ ਬਾਰੇ।
ਇੱਥੇ ਲਾ ਲਈ।
ਬਾਹਰ ਹੀ ਲਾ ਲਵਾਂ।
ਆਹ ਬਾਹਰ ਹੀ ਲਾ ਲਾ ਇੱਥੇ, ਫੇਰ ਤੁਰ ਕੇ ਚੱਲਦੇ
ਹੂੰ।
ਸੰਗਤ ਤਿਆਰ ਹੋ ਕੇ ਖੜੀ ਆ ਸਵੇਰ ਨੂੰ
ਅੰਦਰ ਨੂੰ, ਅੰਦਰ ਜਾ ਕੇ ਦੇਖਦੇ।
ਜਾਣ ਲਈ।
ਅੱਛਾ ਜਾ ਅਮਨ ਜਾ।
ਆ ਜਾ।
ਲੋ ਜੀ, ਆਪਾਂ ਨੂੰ ਰੂਮ ਗਿਆ ਮਿਲ। ਇੱਧਰ ਸਰਾਂ ਦੇ ਵਿੱਚ ਗੱਡੀ ਲਾਤੀ ਪਾਰਕ।
ਡਰੋਨ ਲੈ ਲੈਣਾ।
ਡਰੋਨ ਲਿਆਣਾ ਇੱਥੇ ਥੋੜ੍ਹੀ ਛੱਡਣਾ। ਮਿਲਦੇ ਹਾਂ ਜੀ ਹੁਣ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।
ਪੇਟੀ 'ਚ ਮੈਨੂੰ ਲੱਗਦਾ ਪਤਾ ਨਹੀਂ ਕੀ ਪਾ ਲਿਆ।
ਲੋ ਜੀ, ਆਹ ਆਪਾਂ ਨੂੰ ਮਿਲਿਆ ਕਮਰਾ, ਇੱਧਰ ਬਾਥਰੂਮ ਵਗੈਰਾ। ਮਿਲਦੇ ਹਾਂ ਜੀ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।